ਜੇ ਚੰਨੀ ਸਾਹਿਬ ਨੂੰ ਨਹੀਂ ਮੁੱਖ ਮੰਤਰੀ ਲਾਣ ਦੇ ਜਾਂ ਨਹੀਂ ਪ੍ਰਧਾਨ ਐਲਾਨ ਦੇ ਕਾਂਗਰਸ ਦਾ ਤੇ ਮੈਨੂੰ ਨਹੀਂ ਲੱਗਦਾ ਵੀ ਪੱਲੇ ਕੁਸੂ ਹੁਣ ਜਿਹੜਾ ਉਹ 12548 ਵਾਲਾ ਬੰਦਾ ਗਾ ਜਾਂ ਹੋਰ ਆ ਬੰਦੇ ਫਿਰਦੇ ਆ ਜਿਹੜੇ ਉਹ ਨੂੰ ਲੱਗਦਾਗਾ ਵੀ ਕਾਂਗਰਸ ਨੂੰ ਪਾਸ ਕਰ ਦੇਣਗੇ ਕੱਲ ਜੋ ਹੋਇਆ ਸਭ ਨੂੰ ਪਤੀ ਆ ਬਾਈ ਕਹਿੰਦਾ ਆਪ ਹੀ ਕਹਿ ਰਿਹਾ ਬਾਈ ਕਮੈਂਟ ਜਿਵੇਂ ਪੁੱਛਿਆਗਾ ਕਹਿੰਦੇ ਵੀ ਜੇ ਚੰਨੀ ਕੱਢਦੀ ਤਾਂ ਕਾਂਗਰਸ ਖਤਮ ਆ ਆਪ ਕਹਿ ਰਿਹਾ ਹਈ ਸਾਰਾ ਕੰਮ ਹੀ ਉਹਦੇ ਤੇ ਖੜਾ ਹੈਗਾ ਚੰਨੀ ਬਾਹਰ ਕੱਢੋ ਕਾਂਗਰਸ ਖਤਮ ਹੁਣ ਮੇਰੀ ਗੱਲ ਸੁਣ ਲਓ ਜੇ ਮੈਂ ਆਪੇ ਕਾਲੀ ਦਲ ਮੰਨਦੇ ਆ ਕਾਲੀ ਦਲ ਚ ਸੁਖਵੀਰ ਬਾਦਲ ਮੇਨ ਆ ਜੇ ਸੁਖਵੀਰ ਬਾਦਲ ਕੱਢ ਦਈਏ ਕਾਲੀ ਦਲ ਦੇ ਵੀ ਪੱਲੇ ਕੱਖ ਨਹੀਂ ਜੇ ਕਾਂਗਰਸ ਚੰਨੀ ਕੱਢ ਦਈਏ ਤੇ ਇਹਨਾਂ ਦੇ ਵੀ ਪੱਲੇ ਕੱਖ ਨਹੀਂ ਤੇ ਜੇ ਬਾਰਸ਼ ਪੰਜਾਬ ਵਾਲਿਆਂ ਚੋਂ ਅੰਮ੍ਰਿਤਪਾਲ ਕੱਢ ਦਈਏ ਤਾਂ ਪੱਲੇ ਉਹਨਾਂ ਦੇ ਵੀ ਨਹੀਂ ਕੋਸ ਰਹਿਣਾ ਹਨਾ ਸੁਖ ਜਗਰਾਉ ਕੀ ਹਾਲ ਹੈ ਵੀਰੇ ਤੂੰ ਦੱਸ ਦੇ ਸੁਖ ਜਗਰਾਉ ਜੇ ਚੰਨੀ ਸਾਹਿਬ ਨੂੰ ਕਾਂਗਰਸ ਚੋਂ ਕੱਢ ਦਈਏ ਸੁਖ ਜਗਰਾਵ ਕੋਸ ਬਚੂ ਸੁਖ ਜਗਰਾਵ ਆ ਗਿਆ ਭਰਾ ਆਪਣਾ ਪੱਤਰਕਾਰ ਸੁਖ ਜਗਰਾਵ ਸਾਹਿਬ ਦੱਸੋ ਮੈਂ ਤਾਂ 16 ਨੇ ਗੱਲਾਂ ਸੱਚੀਆਂ ਕਰਨੀਆਂ ਚੰਨੀ ਕੱਢ ਦੋ ਕਾਂਗਰਸ ਖਤਮ ਸੁਖਵੀਰ ਬਾਦਲ ਕੱਢ ਦੋ ਅਕਾਲੀ ਦਲ ਖਤਮ ਵਾਰਸ ਪੰਜਾਬ ਚੋਂ ਜੇ ਅੰਮ੍ਰਿਤਪਾਲ ਖਾਲਸਾ ਜੀ ਕੱਢ ਦਿੰਨੇ ਆਪਾਂ ਬਾਹਰ ਤਾਂ ਉਹਨਾਂ ਬੱਲੇ ਵੀ ਕੀ ਆ ਤੁਸੀਂ ਕਮੈਂਟ ਕਰਕੇ ਦੱਸ ਦਿਓ ਆਪ ਦਾ ਬਾਜ ਬਾਈ ਸਹੀ ਆਉਂਦੀ ਆ ਬਾਅਦ ਦੱਸ ਦਿਓ ਮੈਂ ਤਾਂ ਇਹ ਹੀ ਗੱਲਾਂ ਬਾਤਾਂ ਕਰਦਾ ਵੀ ਕਾਂਗਰਸ ਚ ਕੁਸ ਨਹੀਂਗਾ ਤੇ ਬਾਕੀ ਬਾਈ ਗੱਲ ਸੁਣ ਲਓ ਕੱਲ ਨੂੰ ਪਹੁੰਚੋ ਧਰਨੇ ਤੇ ਫਿਰ ਪੱਤਰਕਾਰਾਂ ਦਾ ਧਰਨਾ ਨਾ ਕੱਲ ਨੂੰ ਉੱਥੇ ਪਹੁੰਚੋ ਪੱਤਰਕਾਰਾਂ ਦੇ ਧਰਨੇ ਤੇ ਕੱਲ ਨੂੰ ਬਠਿੰਡੇ ਹਾਂ ਬਾਈ ਕਹਿੰਦਾ ਕਾਂਗਰਸ ਖਤਮਾ ਦੇਖ ਲਓ ਫਿਰ ਚੰਨੀ ਸਾਹਿਬ ਨੂੰ ਸਾਈਡ ਤੇ ਲਾ ਦਿਓ ਕਾਂਗਰਸ ਪੱਲੇ ਹੈ ਕੀ ਆ ਮੈਂ ਸੱਚੀਆਂ ਗੱਲਾਂ ਕਰੂੰ ਝਾੜੂ ਚ ਭਗਵੰਤ ਮਾਨ ਕੱਢ ਦਿਓ ਕੀ ਆ ਬਾਰਛ ਪੰਜਾਬ ਵਾਲਿਆਂ ਚ ਉਮਰਤਪਾਲ ਖਾਲਸਾ ਜੀ ਕੱਢ ਦੀ ਕੀ ਆ ਅਕਾਲੀ ਦਲ ਚ ਸੁਖਵੀਰ ਕੱਢਦੇ ਹੋ ਕੀ ਆ ਜਰਜੀ ਤੇ ਚ ਟੈਲੈਂਟ ਆ ਜਿਹੜੇ ਮੈਨ ਤੇ ਆ ਜਿਨ੍ਹਾਂ ਨੂੰ ਲੋਕ ਘੈਂਟ ਕਹਿੰਦੇ ਆ ਉਹਨਾਂ ਨੂੰ ਹੀ ਰੱਖਣਾ ਪੈਂਦਾ ਹੁੰਦਾ ਮੂਰੇ ਆ ਬਾਈ ਕੋਈ ਕਹੀ ਜਾਂਦਾ ਕਿ ਅ ਬਾਈ ਕਹਿੰਦਾ ਆ ਗਰਗ ਬਾਈ ਕਹਿੰਦਾ 2027 ਚ ਪੱਕਾ ਚੰਨੀ ਵੀ ਜਾਈ ਬਾਈ ਜੇ ਚੰਨੀ ਨੂੰ ਮੂਰੇ ਲਾਉਣਗੇ ਫੇਰ ਹੀ ਪੱਕਾ ਚੰਨੀ ਨੂੰ ਕੋਈ ਮੂਰੇ ਲਾ ਕੇ ਨਹੀਂ 라ਜੀ ਕਲਦੀਪ ਤਾਜਪੁਰੀਆ ਗੱਲਾਂ 16 ਬਈ ਗੱਲਾਂ 16 ਨੇ ਸੱਚ ਹੀ ਬੋਲਣੀਆਂ ਆਪਾਂ ਮੈਂ ਕਹੀ ਜਾਂਨਾ ਕੱਲ ਦਲ ਚੋਂ ਸੁਖਬੀਰ ਬਾਦਲ ਕੱਢ ਦਿਓ ਕਾਂਗਰਸ ਚੰਨੀ ਕੱਢ ਦਿਓ ਤੇ ਬਾਰਸ਼ ਪੰਜਾਬ ਚ ਅੰਬਰਤ ਪਾ ਲ ਖਾਲਸਾ ਜੀ ਕੱਢ ਦਿਓ ਤੇ ਪੱਲੇ ਕੀ ਆ ਝੜ ਜੂ ਭਵੰਤਮਾਨ ਕੱਢ ਦਿਓ ਪੱਲੇ ਕੀ ਆ ਆਪ ਦਾ ਟੈਲੈਂਟ ਆ ਕੋਈ ਲੀਡਰ ਹੁੰਦਾ ਜਾਂ ਹੁੰਦਾ ਯਾਰ ਸਿਸਟਮ 'ਇ ਕਿਸੇ ਦੇ ਮੱਥੇ ਦੀ ਤਕਦੀਰ ਹੁੰਦੀ ਆ ਜਾਂ ਬੰਦੇ 'ਚ ਟੈਲੈਂਟ ਹੁੰਦਾ ਜੇ ਕੋਈ ਤੁਸੀਂ ਦੱਬੀ ਫਿਰੋਗੇ ਮੰਨ ਲਓ ਵੀ ਕਹੀ ਜਾਓਗੇ ਲੀਡਰਸ਼ਿਪ ਦਬਾ ਪਾ ਕੇ ਚੰਨੀ ਨੂੰ ਪਿੱਛੇ ਕਰੀ ਜਾਊ ਐ ਚੰਨੀ ਨਹੀਂ ਨਹੀਂ ਪਿੱਛੇ ਹੋਣਾ ਜਿਹਦੇ ਤਕਦੀਰ ਚ ਰਾਜਪਾਗ ਲਿਖਿਆ ਜਿਹਦੇ ਚ ਟੈਲੈਂਟ ਆ ਉਹਨੇ ਅੱਗੇ ਆਉਣਾ ਹੀ ਆ ਜਿਹੜਾ ਮਰਜੀ ਬੰਦਾ ਜਿਹੜਾ ਮਰਜੀ ਬੰਦਾ ਜਿਹਦੀ ਕਿਸਮੇ ਚ ਰਾਜਪਾਗ ਰਾਜਪਾਗ ਲਿਖਤਾ ਨਾ ਤਕਦੀਰ ਚ ਉਹਨੇ ਅੱਗੇ ਹੀ ਆਉਣਾ ਹੀ ਆ ਮੈਨੂੰ ਕਹਿੰਦਾ ਭਾਈ ਤੂੰ ਕਿਹੜੀ ਪਾਰਟੀ ਕੰਨੀ ਆ ਮੇਰੇ ਤਾਂ ਛੱਡ ਪਰੇ ਯਾਰ ਮੈਂ ਤਾਂ ਸੋਨੂੰ ਇੱਕ ਸਾਦੀ ਭਵਿੱਖਬਾਣੀ ਕਰ ਰਿਹਾ ਮਤਲਬ ਕੋਈ ਆਪਾਂ ਬਾਬੇ ਦਾ ਹੈ ਨਹੀਂ ਬਸ ਜਿੰਨਾ ਕਿ ਆਪਾਂ ਨੂੰ ਸਮਝ ਆਉਂਨੇ ਆਪਾਂ ਬੋਲ ਰਹੇ ਆ ਚੰਨੀ ਕੱਢ ਦਿਓ ਕਾਂਗਰਸ ਖਤਮ ਸੁਖਵੀਰ ਬਾਦਲ ਕੱਢ ਦਿਓ ਕਾਲੀ ਦਲ ਖਤਮ ਬਾਰਸ ਪੰਜਾਬ ਚੰਮਰਤਪਾਲ ਖਾਲਸਾ ਜੀ ਕੱਢ ਦਿਓ ਉਹ ਪਾਰਟੀ ਖਤਮ ਹੁਣ ਭਾਜਪਾ ਚੋਂ ਮਿੱਤਸਾ ਮੋਦੀ ਕੱਢ ਦਿਓ ਉਹ ਖਤਮ ਟੈਲੈਂਟ ਹੁੰਦਾਗਾ ਮੱਥੇ ਤਕਦੀਰ ਹੁੰਦੀ ਆ ਹੁਣ ਜਿੰਨਾ ਮਰਜੀ ਤੁਸੀਂ ਦਬਾ ਲਓ ਯਾਰਾ ਮਾਲੋ ਜੀ ਦੀ ਤਕਦੀਰ ਚ ਲਿਖਿਆ ਉਹਨੇ ਅੱਗੇ ਜਾਣੀ ਆ ਜਿੰਨਾ ਮਰਜੀ ਤੁਸੀਂ ਦਵਾ ਲਓ ਬਾਤ ਸਹੀ ਆ ਜੀ ਬਾਤ ਸਹੀ ਆ ਹਰ ਆਪਦੀ ਆਪਦੀ ਕਿਸਮਤ ਆ ਚੰਨੀ ਮੈਂ ਪਹਿਲਾਂ ਵੀ ਕਿਹਾ ਸੀ ਅੱਜ ਚੰਨੀ ਸਾਹਿਬ ਨੂੰ ਮੁੱਖ ਮੰਤਰੀ ਲਾਣ ਦਿਓ ਜਿਵੇਂ ਸਟਰ ਤੇ ਗੜੇ ਡੇਕਦੇ ਹੁੰਦੇ ਐ ਵੋਟਾਂ ਪੈਣਗੀਆਂ ਬਾਜ ਬਾਈ ਸਹੀ ਆ ਬਾਜ ਬਾਈ ਸਹੀ ਆ ਹਾਂ ਇਹ ਕਲੀਅਰ ਆ ਅੱਜ ਚੰਨੀ ਸਾਹਿਬ ਨੂੰ ਲਾਣ ਦਿਓ ਜਿਵੇਂ ਸਟਰ ਤੇ ਗੜੇ ਡੇਗਦੇ ਹੁੰਦੇ ਐ ਵੋਟਾਂ ਪੈਣਗੀਆਂ ਮੁੱਖ ਮੰਤਰੀ ਪੱਕਾ ਮੁੱਖ ਮੰਤਰੀ ਪੱਕਾ ਜੰਨੀ ਸਾਹਿਬ ਦੇਖ ਲੋ ਐਲਾਨ ਕੇ ਇਹ ਲੋਕਾਂ ਦੀ ਆਵਾਜ਼ ਆ ਮੈਂ ਨਹੀਂ ਕਹਿ ਰਿਹਾ ਮੈਂ ਕੁਝ ਵੀ ਨਹੀਂ ਕਹਿ ਰਿਹਾ ਲੋਕਾਂ ਦੀ ਆਵਾਜ਼ ਆ ਇਹ ਮੈਂ ਨਹੀਂ ਕਹਿੰਦਾ ਲੋਕ ਕਹਿ ਰਿਹਾ ਲੋਕ ਲੋਕ ਕਹਿ ਰਿਹਾ ਮੈਂ ਡੱਕਾ ਨਹੀਂ ਕਹਿੰਦਾ ਲੋਕਾਂ ਦੀ ਆਵਾਜ਼ ਆ ਪਿੰਡਾਂ ਜੋ ਆਵਾਜ਼ ਆ ਸਾਰੇ ਕਿਧੋ ਆਵਾਜ਼ ਆ ਜੰਨੀ ਸਾਹਿਬ ਦੀ ਆਵਾਜ਼ ਆ ਅਮਨਦੀਪ ਢਾਲੀਵਾਲ ਕੀ ਹਾਲ ਹੈ ਵੀਰੇ ਭਾਈ ਤੈਨੂੰ ਮੈਂ ਐਡ ਅਮਨਦੀਪ ਢਾਲੀਵਾਲ ਤੈਨੂੰ ਐਡ ਤਾਂ ਕਰ ਲਾਂ ਕੋਸ ਲਿਆ ਵੀ ਸਹੀ ਤੂੰ ਮੈਨੂੰ ਰਿਕਵੈਸਟ ਕਰ ਇਧਰੋਂ ਸੈਂਡ ਯਾਰ ਰਿਕਵੈਸਟ ਕਰੋ ਸੈਂਡ ਐਡ ਕਰ ਲੈਣੇ ਆ ਕੀ ਚੱਕਰਾ ਤੁਸੀਂ ਆ ਮੈਂ ਤਾਂ ਭਾਈ ਲੋਕਾਂ ਦੀ ਆਵਾਜ਼ ਆ ਮੇਰੇ ਪੱਲੇ ਗੁੱਸ ਨਹੀਂ ਲੋਕਾਂ ਦੀ ਆਵਾਜ਼ ਕਹਿ ਰਿਹਾ ਮੈਂ ਤਾਂ ਲੋਕਾਂ ਦੀ ਆਵਾਜ਼ ਆ ਚੰਨੀ ਚੰਨੀ ਸਾਹਿਬ ਲੋਕਾਂ ਦੀ ਆਵਾਜ਼ ਆ ਠੀਕ ਆ ਤੇ ਕਾਂਗਰਸ ਚ ਕੁਛ ਵੀ ਨਹੀਂ ਦਿੱਲੀ ਵਾਲੇ ਕੰਮ ਖਰਾਬ ਹਾਂ ਕੱਲ ਰਾਹੁਲ ਗਾਂਧੀ ਨੇ ਸੱਦੀ ਸੀ ਉਹ ਮੀਟਿੰਗ ਜੀ ਉਹਦੇ ਜੇ ਵੱਡੇ ਲੀਡਰਾਂ ਨੇ ਕਾਂਗਰਸੀਆਂ ਦੇ ਨੇ ਕਹਿਤਾ ਹੋਣਾ ਵੀ ਚੰਨੀ ਸਾਹਿਬ ਨੂੰ ਪਿੱਛੇ ਲਾ ਦੋ ਉਹ ਯਾਰ ਅਗਲੇ ਦੀ ਮੱਥੀ ਤਕਦੀਰ ਆ ਅਗਲੇ ਚ ਟੈਲੈਂਟ ਆ ਅਗਲੇ ਚ ਸਾਰਾ ਕੁਝ ਹੈਗਾ ਹੈਗਾ ਹੂੰ ਕੋਈ ਬਾਈ ਹੱਲ ਨਹੀਂ ਹੈਗਾ ਉਹਦੀ ਜੇ ਤਕਦੀਰ ਹੋਈ ਨਾ ਦੌਰ ਹੁੰਦਾ ਵੀ ਨੇ ਰਾਜਨੀਤੀ 'ਚ ਹਰੇਕ ਲੀਡਰ ਦਾ ਹਾਂ ਕੁਲਦੀਪ ਤਾਜਪੁਰਿਆ ਤੂੰ ਗੱਲ ਸਹੀ ਕਹੀ ਆ ਤੂੰ ਗੱਲ ਜਮਾਂ ਸਹੀ ਕਹੀ ਆ ਦੌਰ ਆ ਚੰਨੀ ਸਾਹਿਬ ਦਾ ਦੌਰ ਨੂੰ ਰੋਕੂ ਕੌਣ ਕੋਈ ਨਹੀਂ ਰੋਕਦਾ ਕਿਸਮ ਦਾ ਕਾਲੀਦਾਲ 'ਚੋਂ ਸੁਖਵੀਰ ਬਾਦਲ ਕੱਢ ਦਿਓ ਕਾਲੀਦਾਲ ਵੱਲੇ ਕੀ ਆ ਕਾਂਗਰਸ 'ਚੋਂ ਚੰਨੀ ਕੱਢ ਦਿਓ ਕਾਂਗਰਸ ਵੱਲੇ ਕੀ ਆ ਸਾਰਾ ਆਪਦਾ ਆਪਦਾ ਸਿਸਟਮ ਆ ਇਹ ਆ ਗਿਆ ਟੀਸੈਲ ਹੁਣ ਗਲਤ ਕਮੈਂਟ ਕਰਨਾ ਇੰਨਾ ਨੂੰ ਦਿੱਤੇ ਵਾ ਕਰੋੜਾਂ ਰੁਪਏ ਕੋਈ ਰਾਜੇ ਬੜਿੰਗ ਦਾ ਬੰਦਾ ਹੋਣਾ ਕੋਈ ਰੰਧਾਵੇ ਦਾ ਹੋਣਾ ਕੋਈ ਝਾੜੂ ਦਾ ਹੋਣਾ ਕੋਈ ਕਾਲੀਆਂ ਦਾ ਹੋਣਾ ਆ ਗਿਆ ਲੈ ਪੈਸੇ ਦਿੱਤੇ ਆ ਲਾਗੇ ਥੱਲੇ ਕਮੈਂਟ ਗਲਤ ਕਰਨਾ ਕਰੀ ਜਾਓ ਕਰੀ ਜਾਓ ਆਈਟੀਐਸ ਹੱਲ ਹੈਗਾਗਾ ਮੈਂ ਲੋਕਾਂ ਦੀ ਗੱਲ ਕਹਿ ਰਿਹਾ ਲੋਕ ਕਹਿ ਰਹੇ ਆ ਮੈਂ ਨਹੀਂ ਕਹਿ ਰਿਹਾ ਲੋਕ ਕਹਿੰਦੇ ਵੀ ਚੰਨੀ ਸਾਹਿਬ ਲੱਗਣਾ ਚਾਹੀਦਾ ਦੀਪਕ ਕੁਮਾਰ ਕਹਿੰਦਾ ਬਾਈ ਕੰਨਾ ਕਰੋ ਐਡ ਭਾਈ ਐਡ ਹੋ ਨਹੀਂ ਰਿਹਾ ਯਾਰ ਐਡ ਹੋ ਨਹੀਂ ਰਿਹਾ ਵੀਰੇ ਮੈਂ ਕੀ ਕਹਣਾ ਮੈਂ ਤਾਂ ਇਹ ਕਹਿੰਦਾ ਵੀ ਲੋਕਾਂ ਦੀ ਆਵਾਜ਼ ਆ ਚੰਨੀ ਸਾਹਿਬ ਮੇਰੀ ਆਵਾਜ਼ ਨਹੀਂ ਲੋਕਾਂ ਦੀ ਮੈਂ ਤਾਂ ਗਰਾਊਂਡ ਰਿਪੋਰਟ ਦੇ ਸਕਦਾ ਤੁਹਾਨੂੰ ਵੀ ਲੋਕ ਕੀ ਕਹਿੰਦੇ ਆ ਕਾਲੀਦਾਲ ਦੇ ਲੋਕ ਸੁਖਵੀਰ ਬਾਦਲ ਨੂੰ ਕਹਿੰਦੇ ਆ ਹੋਰ ਕਿਸ ਨੂੰ ਮੰਨਦੇ ਨਹੀਂ ਪ੍ਰਧਾਨ ਉਹ ਇੱਧਰ ਚੰਨੀ ਸਾਹਿਬ ਨੂੰ ਕਹਿੰਦੇ ਆ ਆਹ ਆ ਗਿਆ ਮਨੀਸ਼ ਬਾਂਸਲ ਪਤਾ ਨਹੀਂ ਕਾਹਨ ਆ ਲੱਗਿਆ ਪਿਆ ਪੈਸੇ ਲੈ ਕੇ ਕਮੈਂਟ ਕਰਨ ਕਰ ਕਰ ਕਮੈਂਟ ਆ ਆਪਾਂ ਸੱਚ ਬੋਲਣਾ ਕੱਲ੍ਹ ਦੇ ਵਾਲੇ ਸੁਖਵੀਰ ਬਾਦਲ ਨੂੰ ਤੇ ਕਾਂਗਰਸ ਵਾਲੇ ਚੰਨੀ ਨੂੰ ਤੇ ਬਾਰਸ ਪੰਜਾਬ ਦੇ ਅੰਮ੍ਰਿਤਪਾਲ ਨੂੰ ਆ ਆ ਦਾ ਟੈਲੈਂਟ ਆ ਗਾਉਣਾ ਤੇ ਬੱਥੇ ਤਕਦੀਰ ਹੁੰਦੀ ਆ ਰਾਜ ਭਾਗ ਲਿਖਿਆ ਹੁੰਦਾ ਕਿੰਨਾ ਮਰਜੀ ਜ਼ੋਰ ਲਾ ਲੋ ਐ ਚੰਨੀ ਸਾਹਿਬ ਨੇ ਰੋਕਣਾ ਨਹੀਂ ਨੰਮੈ ਨਹੀਂ ਕਹਿੰਦਾ ਲੋਕ ਕਹਿੰਦੇ ਵੀ ਚੰਨੀ ਸਾਹਿਬ ਆਉਣੇ ਚਾਹੀਦੇ ਤੇ ਹੋਰ ਦੱਸੋ ਭਾਈ ਜੀ ਕੀ ਹਾਲ ਆ ਸਾਰਿਆਂ ਦਾ ਕੱਲੋਂ ਪੱਤਰਕਾਰਾਂ ਵਾਲੇ ਕੱਟਚੇ ਵੀ ਪਹੁੰਚੋ ਬਠਿੰਡੇ ਹਾਂ ਅੰਬਰਤਪਾਲ ਖਾਲਸਾ ਜੀ ਓਕੇ ਰਿਪੋਰਟ ਆਨ ਦੀ ਸਾਰੇ ਆਪ ਦੀ ਆਪ ਦੀ ਥਾਂ ਤੇ ਠੀਕ ਆ ਸਾਰੇ ਜਾਣੇ ਆਪ ਦਾ ਆਪ ਦਾ ਟੈਲੈਂਟ ਆ ਤੇ ਆਪ ਦੀ ਆਪ ਦੀ ਥਾਂ ਤੇ ਠੀਕ ਆ ਤੇ ਮੈਂ ਤਾਂ ਇਹੀ ਗੱਲਾਂ ਮਾਤਾ ਕਰਨੀਆਂ ਸੀਗੀਆਂ ਇਹ ਲੋਕਾਂ ਦੀ ਆਵਾਜ਼ ਆ ਲੋਕਾਂ ਦੀ ਆਵਾਜ਼ ਵੀ ਚੰਨੀ ਸਾਹਿਬ ਲੋਕਾਂ ਦੀ ਆਵਾਜ਼ ਹਾਂ ਇੱਕ ਪੌਂਕੀ ਜਾਂਦਾ ਕਹਿੰਦਾ ਤੈਨੂੰ ਕਿੰਨੇ ਪੈਸੇ ਦੇਤੇ ਮੈਂ ਤਾਂ ਬਾਈ 12 ਸਾਲਾਂ ਦਾ ਬੋਲਦਾ ਸਾਰੀਆਂ ਸਰਕਾਰਾਂ ਵਿਰੁੱਧ ਜਿਹੜਾ ਚੰਗਾ ਲੱਗਦਾ ਉਹਦੀ ਮੈਂ ਗੱਲ ਕਰਦਾ ਜਿਹੜਾ ਵੀ ਮੈਨੂੰ ਵਧੀਆ ਲੱਗੂ ਮੈਂ ਤਾਂ ਉਹਦੇ ਹੱਕ 'ਚ ਬੋਲਣਾ ਹੈਗਾ ਹ ਤੂੰ ਕੌਣ ਹੋਣਾ ਹੈਗਾ ਮੈਂ ਤਾਂ ਜਿਹੜਾ ਵਧੀਆ ਲੱਗੂ ਆਪਾਂ ਤਾਂ ਥਰੂ ਦਾ ਬੋਲਦੇ ਆਂ ਹਾਂ ਤੇ ਹੋਰ ਦੱਸੋ ਬਾਈ ਜੀ ਕੀ ਹਾਲ ਆ ਵਾ ਮੈਂ ਤਾਂ ਇਹੀ ਗੱਲਾਂ ਬਾਤਾਂ ਕਰਨੀਆਂ ਸੀਗੀਆਂ ਲੋਕਾਂ ਦੀ ਆਵਾਜ਼ ਆ ਲੋਕ ਜੋ ਕੁਝ ਕਹਿੰਦੇ ਆਪਾਂ ਉਹ ਦੱਸ ਦੇਣਾਗਾ ਆ ਗਿਆ ਜਿਵੇਂ ਸੱਲਾ ਪੈਸੇ ਲੈ ਕੇ ਆ ਗਿਆ ਗਾਲਾਂ ਕੱਢਣ ਥੱਲੇ ਕੱਢੋ ਹੋਰ ਕੱਢੋ ਤੁਸੀਂ ਗਾਲਾਂ ਕੱਢ ਕੇ ਅਗਲੇ ਦੀ ਰੀਚ ਵਧਾ ਦਿੰਨੇ ਹੋ ਅਗਲੇ ਨੂੰ ਫੇਮਸ ਕਰ ਦਿੰਨੇ ਹੋ ਹਣ ਸੁੱਡੀਆਂ ਗਾਲਾਂ ਅਗਲੇ ਨੂੰ ਬਚਾ ਜਾਂਦੀਆਂ ਅ ਭਾਈ ਚੰਨੀ ਬਹੁਤ ਵਧੀਆ ਇਨਸਾਨ ਮਨਜੋਤ ਸਿੰਘ ਗੱਲ ਕਹਿੰਦਾ ਚੰਨੀ ਬਹੁਤ ਵਧੀਆ ਇਨਸਾਨ ਆ ਹਾਂ ਗੱਲ ਵਿਚਾਰਾ ਉੱਥੇ ਗਿਆ ਸੀਗਾ ਢਿੱਲਾ ਜਿਹਾ ਮੂੰਹ ਕਰਕੇ ਬਾਹਰ ਆ ਗਿਆ ਜਦੋਂ ੁੱਗਣ ਨਹੀਂ ਦਿੰਦੇ ਹਨਾ ਅੰਬਰਤ ਮਤ ਗੁਪਤਾ ਬਾਈ ਮੈਂ ਐਡ ਫੇਰ ਹੀ ਕਰੂੰਗਾ ਜੇ ਮੈਨੂੰ ਰਿਕਵੈਸਟ ਭੇਜੋਗੇ ਅੰਬਰਤਪਾਲ ਖੋਖਰ ਜੀ ਕਹਿੰਦਾ ਮੇਰਾ ਨਾਮ ਲੈ ਦਿਓ ਅੰਬਰਤਪਾਲ ਖੋਖਰ ਵੀਰੇ ਨਾਂ ਲੈਤਾ ਤੇਰਾ ਨਾਂ ਦੱਸ ਹੋਰ ਕੀ ਲਵਾਂ ਜਸਬਾਲ ਜੱਸ ਕਹਿੰਦਾ 2009 ਤੋਂ ਸੁਣਦੇ ਆਂਗਾ ਤੈਨੂੰ ਬਾਜੇ 9 ਤੋਂ ਸੁਣਦੇ ਆ ਤੁਸੀਂ ਮੈਨੂੰ ਜਾਣਦੇ ਹੀ ਹੋ ਵੀ ਮੈਂ ਤਾਂ ਜਿਹੜਾ ਬੰਦਾ ਘੈਂਟ ਆ ਉਹਦੇ ਕਿੰਨੀ ਖੜਨਾ ਆ ਆਪਾਂ ਲਾ ਆਪਾਂ ਤਾਂ ਕਿਤੇ ਕੋਈ ਆਪਾਂ ਨੂੰ ਕਹਿ ਨਹੀਂ ਸਕਿਆ ਵੀ ਸਾਡੇ ਕਿੰਨੀ ਹੋ ਜੋ